ਹਾਂਜੀ, welcome ਕਰਦੇ ਹਾਂ ਸਾਰਿਆਂ ਦਾ ਆਪ ਜੀ ਚੈਨਲ ਜਸ਼ਮਨ ਰਾਜੂ ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਹਾਂਜੀ, ਸਵੇਰ ਦੇ ਵੱਜੇ ਹੋਏ ਨੇ ਅੱਠ ਤੇ ਜਸ਼ਮਨ ਹੋਣੀ ਹਾਲੇ ਰੈਡੀ ਨਹੀਂ ਹੋਏ ਸਕੂਲ ਜਾਣ ਲਈ। ਮੈਂ ਫ੍ਰੀ ਸੀ, ਮੈਂ ਕਿਹਾ ਚੱਲ ਥੋੜ੍ਹਾ ਜ਼ੋਰ ਕਰ ਲੈਂਦੇ ਹਾਂ, ਅਜਮਾ ਲੈਂਦੇ ਹਾਂ। ਸੁਬਾਹ ਉੱਠ ਕੇ ਪਹਿਲਾਂ ਕੀਤੀ ਮਾਰਨਿੰਗ ਵਾਕ, ਫਿਰ ਯੋਗਾ ਯੋਗਾ ਕਰਕੇ ਹੁਣ ਚਾਹ ਚੂਹ ਪੀ ਕੇ ਆਏ ਹਾਂ। ਤੇ ਹੁਣ ਮੈਂ ਥੋੜ੍ਹਾ ਜ਼ੋਰ ਅਜਮਾ ਲਈਏ। ਤੇ ਆਹ ਇੱਥੇ ਪਹਿਲਾਂ ਟਰੈਕਟਰ ਨਾਲ ਵਹਾਇਆ ਸੀਗਾ, ਉੱਧਰ ਪਰੇ ਪਿਆਜ਼ ਲਾਤੇ ਸੀਗੇ ਤੇ ਇੱਧਰ ਆ ਵਾਹਿਆ ਹੋਇਆ ਸੀ। ਤੇ ਹੁਣ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕੱਖ ਹੋਣਾ ਸ਼ੁਰੂ ਹੋ ਗਿਆ। ਜਿਵੇਂ ਮੌਸਮ ਚੇਂਜ ਹੋਇਆ ਹੋ ਰਿਹਾ ਨਾ, ਉੱਦਾਂ ਉੱਦਾਂ ਇਹਦੇ ਕੱਖ ਹੋਣਾ ਸ਼ੁਰੂ ਹੋ ਗਿਆ। ਇੱਥੇ ਵੀ ਕੋਈ ਨਾ ਕੋਈ ਬੀਜਾਂਗੇ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਇਹਦੇ ਨਾਲ ਇਹਦੀ ਗੁਡਾਈ ਜਿਹੀ ਕਰ ਦਿੰਦੇ ਹਾਂ। ਆਹ ਤਰਪਾਲੀ ਲੈ ਲਈ ਮੈਂ, ਮੈਂ ਨਾਲ ਥੋੜ੍ਹਾ ਜ਼ੋਰ ਹੋ ਜਾਊਗਾ, ਨਾਲੇ ਪ੍ਰੈਕਟਿਸ ਹੋ ਜੂ ਤੇ ਨਾਲੇ ਆ ਕੱਖ ਚੱਕਿਆ ਜਾਊਗਾ। ਇਹਨੂੰ ਆਪਾਂ ਪੂਰਾ ਐਨ ਵਧੀਆ ਬਣਾ ਦੇਣਾ, ਫਿਰ ਦੇਖਦੇ ਹਾਂ ਇੱਥੇ ਕੀ ਬੀਜਣਾ। ਇੱਥੇ ਇੰਨੀ ਕੁ ਜਗ੍ਹਾ ਆਪਾਂ ਸਮਾਰ ਲਈ, ਇਹਦੇ ਵਿੱਚੋਂ ਵੀਹ ਕੁ ਮਿੰਟ ਲੱਗੇ ਨੇ। ਸਾਹ ਵੀ ਬਹੁਤ ਚੜ੍ਹ ਗਿਆ। ਪ੍ਰੈਕਟਿਸ ਬਹੁਤ ਵਧੀਆ ਹੋ ਰਹੀ ਆ, ਪ੍ਰੈਕਟਿਸ ਵੀ ਕਾਫੀ ਹੋ ਗਈ, ਗਰਮੀ ਆ ਗਈ ਸਰੀਰ ਨੂੰ ਪੂਰੇ ਨੂੰ। ਤੇ ਆਹ ਦੇਖੋ, ਇੱਧਰ ਨੂੰ ਕੱਖ ਤੋਂ ਆਉਣਾ, ਐਂ ਕੱਖ ਹੋ ਚੱਲਿਆ ਇਕੱਠਾ ਇੱਦਾਂ। ਜੇ ਇਹਨੂੰ ਹੱਥ ਤੱਕ ਨਿਕਲ ਜਾਂਦਾ ਤਾਂ ਇਹਨੇ ਕੱਖ ਵੱਜ ਜਾਣੇ, ਫਿਰ ਇੱਦਾਂ ਇਹਨਾਂ ਤਰਪਾਲੀ ਨਾਲ ਪੱਟ ਵੀ ਨਹੀਂ ਹੋਣਾ ਸੀਗਾ। ਇਹਦੀ ਪ੍ਰੈਕਟਿਸ ਬਹੁਤ ਵਧੀਆ। ਕੱਲ੍ਹ ਨੂੰ ਥੋੜ੍ਹਾ ਵੱਧ ਲਾਵਾਂਗੇ ਜ਼ੋਰ ਹੋਰ ਵੀ, ਨਾਲੇ ਸਰੀਰ ਦੀ ਪ੍ਰੈਕਟਿਸ ਹੋਊ, ਨਾਲੇ ਖੇਤ ਬਣੂਗਾ ਵਧੀਆ। ਹੁਣ ਚੱਲਦੇ ਆ ਉੱਧਰ ਨੂੰ, ਜਸ਼ਨ ਹੁਣ ਵੀ ਤਿਆਰ ਹੋ ਗਏ, ਚੱਲਦੇ ਆ ਉੱਧਰ। ਬਾਕੀ ਆ ਕੇ ਸ਼ਾਮ ਨੂੰ ਕੰਮ ਤੋਂ ਦੇਖਦੇ ਆ, ਥੋੜ੍ਹਾ ਬਾਹੁੰਦੇ ਆ। ਹਾਂਜੀ, ਕੰਮ ਕਰ ਲਿਆ ਸੀ ਤੇ ਲੱਗ ਗਈ ਭੁੱਖ, ਤੇ ਮੈਂ ਕਿਹਾ ਹਾਲੇ ਚਲੋ ਨਾਸ਼ਤਾ ਤਾਂ ਠਹਿਰ ਕੇ ਬਣਨਾ, ਬੱਚਿਆਂ ਨੂੰ ਛੱਡ ਕੇ ਆ ਕੇ ਖਾਣਾ ਨਾ। ਤੇ ਆਪਾਂ ਚੱਕ ਲਈਆਂ ਚਾਰ ਗਾਜਰਾਂ, ਮੈਂ ਨਾਲੇ ਪੇਟ ਪੂਜਾ ਹੋ ਜਾਣੀ ਆ ਤੇ ਨਾਲੇ ਹੈਲਥੀ ਵੀ ਹੋ ਜਾਣਾ। ਤੇ ਹੁਣ ਆਪਾਂ ਖਾਂਦੇ ਹਾਂ ਗਾਜਰ। ਬੱਚੇ ਸਾਰੇ ਸਕੂਲ ਗਏ ਨੇ ਤੇ ਆਪਾਂ ਵੀ ਚੱਲੇ। ਸ਼ਾਮ ਨੂੰ ਹੁਣ ਇਕੱਠੇ ਹੋਵਾਂਗੇ ਤੇ ਫਿਰ ਬੱਚਿਆਂ ਨਾਲ ਕਰਾਂਗੇ ਇੰਜੋਏ। ਹਾਂਜੀ, ਕੰਮ ਤੇ ਜਾ ਆਏ ਜੀ ਆਪਾਂ ਤੇ ਹੁਣ ਆ ਗਏ ਘਰੇ, ਆ ਕੇ ਗੱਡੀ ਖੜੀ ਕਰੀ ਆ ਤੇ ਬੱਚੇ ਆਉਣੇ ਵਾਲੇ ਨੇ। ਮੈਂ ਚੱਲ ਗੇਟ ਖੋਲ੍ਹ ਦਿੰਦੇ ਆ। ਮੈਂ ਪਹਿਲਾਂ ਲੌਕ ਕਰਿਆ ਸੀ ਗੇਟ ਨੂੰ। ਤੇ ਜਸ਼ਮਨ ਉਹਨਾਂ ਦਾ ਵੀ ਟਾਈਮ ਹੋ ਗਿਆ, ਵੈਨ ਆਉਣੇ ਵਾਲੀ ਆ। ਤੇ ਇਹਨੇ ਆਪਾਂ ਗੇਟ ਗੂਟ ਖੋਲ੍ਹ ਦਿੰਦੇ ਆ, ਫਿਰ ਆ ਜਾਣਗੇ ਉਹ। ਮੈਂ ਕੈਮਰੇ ਲਾ ਲਏ ਸਕਰੀਨ ਤੇ, ਮੈਂ ਕਿਹਾ ਵੈਨ ਆਊ ਫਿਰ ਦੇਖਦੇ ਆ, ਲੈ ਕੇ ਆਉਂਦੇ ਬੱਚਿਆਂ ਨੂੰ ਲਿਆ ਕੇ। ਇੰਨੇ ਪੀਨੇ ਆਪਾਂ ਗਰਮ ਗਰਮ ਪਾਣੀ। ਆ ਗਈ ਵੈਨ, ਮੈਂ ਚੱਲਿਆ ਲਿਆ ਆਵਾਂ ਜਾ ਕੇ ਉਹਨਾਂ ਨੂੰ।
Happy birthday, happy birthday, happy birthday, happy birthday, happy birthday, happy birthday.
ਕਿਹਦਾ ਹੈਪੀ ਬਰਥਡੇ ਆ ਗਿਆ? ਉਹ ਹੈਪੀ ਬਰਥਡੇ ਕਿਹਦੀ ਗੱਲ ਤਾਂ ਦੱਸਤਾ ਯਾਰ। ਦੇਖ ਕਿਵੇਂ ਭੱਜਿਆ ਜਾਂਦਾ ਆ। ਬੈਗ ਦੀਦੀ ਨੂੰ ਫੜਾਇਆ ਆ। ਲੈ ਪੁੱਤ, ਮੈਨੂੰ ਫੜਾ ਦੇ। ਹਾਂਜੀ, ਕਿਹਦਾ ਹੈਪੀ ਬਰਥਡੇ ਆ?
ਕਿਸੇ ਦਾ ਵੀ ਨਹੀਂ।
ਫਿਰ ਤੂੰ ਹੈਪੀ ਬਰਥਡੇ ਹੈਪੀ ਬਰਥਡੇ ਕਰਦਾ ਹੋਣਾ।
ਉਹ ਤਾਂ ਮੈਂ ਮਜ਼ਾਕ ਕਰਦਾ ਸੀ ਹਾਸੇ ਦੇ ਵਿੱਚ।
ਅੱਛਾ, ਮਜ਼ਾਕ। ਅੱਛਾ, ਕਿਵੇਂ ਰਿਹਾ ਪੇਪਰ ਤੇਰਾ ਪੇਪਰ ਅੱਜ?
ਸੋਇਆ ਕਿ ਅੱਜ ਵੀ ਹੱਸੀ ਗਿਆ।
ਨਹੀਂ, ਸਵੇਰ ਦਾ ਹੱਸੀ ਗਿਆ। ਪੇਪਰ ਕਿਵੇਂ ਰਿਹਾ ਤੇਰਾ, ਦੱਸ?
ਬਹੁਤ ਵਧੀਆ।
ਵਧੀਆ ਰਿਹਾ?
ਬਹੁਤ ਕੀ ਸਾਨੂੰ ਉਹ ਤਾਂ ਮੈਂ ਆਪਣੀ ਸ਼ਕਲ ਵੀ ਨਹੀਂ ਦੱਸ ਸਕਦਾ।
ਦੱਸਿਆ ਤਾਂ ਦੱਸ ਦੇ। ਅੱਛਾ, ਨਹੀਂ, ਇਹ ਤਾਂ ਕੋਈ ਗੱਲ ਨਹੀਂ ਹੈ।
ਕਿੰਨੀ ਖੁਸ਼ ਸੀਗੀ, ਕਿੰਨੀ ਖੁਸ਼ ਸੀਗੀ ਮੇਰੀ ਸ਼ਕਲ।
ਆ ਤੇਰੀ ਸ਼ਕਲ ਕਿੰਨੀ ਖੁਸ਼ੀ ਆਏ ਕਹਿਣਾ ਜੀ ਮੈਂ ਕਿੰਨਾ ਹੈਪੀ ਸੀਗਾ, ਮੇਰੀ ਸ਼ਕਲ ਕਿੰਨੀ ਖੁਸ਼ ਸੀਗੀ। ਇਹ ਕੀ ਗੱਲ ਬਣੀ? ਅੰਦਰ ਚੱਲੀਏ ਆਪਾਂ ਜੀ, ਪ੍ਰਧਾਨ ਜੀ?
ਲੱਗਦਾ ਨਹੀਂ ਜਾਊ ਪਾਊਂ।
ਪ੍ਰਧਾਨ ਜੀ, ਅੰਦਰ ਚੱਲੀਏ?
ਹਾਂਜੀ।
ਯਾਨੀ ਸ਼ਰਾਰਤਾਂ ਦਾ ਤਾਂ ਤੂੰ ਪੂਰੀ ਜੜ ਆ ਸ਼ਰਾਰਤਾਂ ਦੀ ਤਾਂ, ਹਨਾ?
ਹੂੰ।
ਚੱਲ ਚੱਲ ਅੰਦਰ, ਖੋਲੋ ਸ਼ੂ ਉੱਥੇ। ਹਾਂਜੀ, ਕਿਵੇਂ ਰਿਹਾ ਪੇਪਰ ਹੁਣ ਦੱਸ, ਸਹੀ ਦੱਸ।
ਬਹੁਤ ਵਧੀਆ।
ਪੂਰੇ ਵਧੀਆ। ਕਿੰਨਾ ਵਧੀਆ? ਸਾਰੇ ਸਾਰੇ ਆਉਂਦੇ ਸੀ ਕੁਐਸਚਨ?
ਚੱਲ ਸੀ।
ਸੌਰੀ, ਉਹ ਜਿਹੜੇ ਪੰਡਤ ਨਹਿਰੂ ਵਾਲਾ ਸੀਗਾ, ਤੈਨੂੰ ਕੱਲ ਕੁਐਸਚਨ ਚੱਲ ਰਿਹਾ ਸੀ, ਉਹਨੇ ਚੋਂ ਆਇਆ ਸੀ ਕੋਈ?
ਸੌਰੀ। ਫਾਦਰ ਫਾਦਰ ਵਾਲਾ ਨਹੀਂ ਆਇਆ ਸੀ ਮੈਨੂੰ, ਫਾਦਰ ਵਾਲਾ ਉਹ ਨਹੀਂ ਆਇਆ।
ਹਾਂਜੀ, ਤੈਨੂੰ ਪੜ੍ਹਨ
ਇੱਕ ਨਾ ਇੱਕ ਹੋਰ ਇੱਕ ਇੱਕ ਹੋਰ ਪਾਇਆ ਹੋਇਆ ਸੀ ਰੈੱਡ ਗ੍ਰੀਨ, ਉਹ ਵਾਲਾ ਮੈਂ ਉਹ ਮੈਨੂੰ ਫਿਰ ਵੀ ਆ ਗਿਆ। ਤੁਸੀਂ ਮੈਨੂੰ ਉਹ ਉਹ ਵਾਲਾ ਕਰਾਇਆ ਵੀ ਨਹੀਂ ਹੋਇਆ ਸੀ, ਫਿਰ ਵੀ ਆ ਗਿਆ ਮੈਨੂੰ।
ਨਹੀਂ, ਕੱਲ ਪਤਾ ਤੇਰੀ ਕੱਲ ਮਾਸੀ ਤੇ ਪੜਾਉਂਦੀ ਸੀਗੀ, ਤੇਰੇ ਸਾਰਾ ਕਰਾਇਆ ਤਾਂ ਹੈਗਾ। ਇੱਕ ਉਹ ਸੀ, ਉਹ ਮੈਂ ਕਰਾਤਾ ਸੀ ਕੱਲਾ।
ਇੱਕ ਹੋਰ ਸੀਗਾ, ਉਹ ਤੁਸੀਂ ਕਰਾਇਆ ਨਹੀਂ। ਇੱਕ ਹੋਰ ਸੀਗਾ, ਉਹ ਵਾਲਾ ਮੈਨੂੰ ਵੈਸੇ ਹੀ ਆ ਗਿਆ, ਵੈਸੇ ਹੀ ਮੈਂ ਅੱਗੇ ਦਾ ਪੜ੍ਹਿਆ ਹੋਇਆ ਸੀਗਾ।
ਚਲ ਕੋਈ ਨਹੀਂ, ਅੱਗੇ ਤੋਂ ਧਿਆਨ ਰੱਖਣਾ। ਸਾਡੀ ਗਲਤੀ ਹੈ ਨਾ, ਸਾਡੀ ਗਲਤੀ ਗਲਤੀ ਹੈ।
ਮਤਲਬ ਇਹ ਮੈਂ ਮਤਲਬ ਦੋ ਗਲਤ ਹੋਏ ਨੇ।
ਚਲ ਠੀਕ ਹੈ, ਹੁਣ ਚਾਹ ਪਾਣੀ ਪੀ ਲੈ।
ਤਿੰਨ।
ਚਾਹ ਪਾਣੀ ਪੀ ਕੇ ਨਾ ਹੁਣ ਅਗਲੇ ਪੇਪਰ ਦੀ ਤਿਆਰੀ ਕਰ।
ਪਹਿਲਾਂ I card ਵਗੈਰਾ, I card ਲਾ ਦਿਓ ਪੁੱਤ, ਯੂਨੀਫਾਰਮ ਚੇਂਜ ਕਰ ਲਓ, ਫਿਰ ਟਿਊਸ਼ਨ ਦਾ ਟਾਈਮ ਹੋ ਜਾਣਾ ਤੁਹਾਡਾ।
ਹੂੰ ਨਾ ਇਹਦੀ ਮੈਂ ਇਹ ਇਹਦੀ ਆਪਾਂ ਯੂਨੀਫਾਰਮ ਉਤਾਰ ਦਿੰਦੇ ਆ ਢਿੱਡੇ ਦੀ। ਆਈ
ਅੱਜ ਫੇਰ ਸ਼ੋਰ ਮਚਾਇਆ ਨਾ ਵੈਨ ਦੇ ਵਿੱਚ?
ਨਾ, ਅੱਜ ਰਾਤ ਹੀ ਹੱਸੀ ਗਏ।
ਅੱਜ ਤਾਂ ਸਿਰਫ ਹਾਸੇ ਆਈ ਇਹਨਾਂ ਨੂੰ ਬੈਂਚ ਹਨਾ।
ਦੀਦੀ ਨੇ ਦੱਸਿਆ, ਦੀਦੀ ਕਹਿੰਦੇ ਅੱਜ ਮੂਹਰੇ ਬਿਠਾਏ ਸੀ ਅੰਕਲ ਕੋਲੇ, ਫੇਰ ਵੀ ਹੱਸੀ ਗਏ ਨਹੀਂ ਹੈ।
ਹੂੰ। ਸਵੇਰ ਦਾ ਹੱਸੀ ਗਏ।
ਅੱਛਾ, ਮੂਹਰੇ ਬਿਠਾਇਆ ਸੀ ਅੱਜ?
ਹਾਂਜੀ।
ਅੱਛਾ,
ਅਸੀਂ ਰੱਖੋ ਲਾਈਨ।
ਐ ਨਹੀਂ ਬੋਲੀ।
ਚਲੋ ਐਂ ਕਰ, ਹੁਣ ਯੂਨੀਫਾਰਮ ਚੇਂਜ ਕਰ ਲਾ ਜਾ ਤੇ ਫਿਰ ਆਪਾਂ ਚਾਹ ਚਾਹ ਪਾਣੀ ਪੀਏ। ਚੱਲ ਪੁੱਤ, ਚੱਲ ਬੈਠੋ ਟਿਕ, ਡਾਂਸ ਦੀ ਬਾਅਦ ਕਰਿਓ।
ਚਲੋ ਹੁਣ ਯੂਨੀਫਾਰਮ ਚੇਂਜ ਕਰਕੇ ਫਿਰ ਮਿਲੋ ਜਸ਼ਨ।
ਹਾਂ, ਨੂੰ ਵੀ ਲਿਆਉਣਾ ਟਿਊਸ਼ਨ ਤੋਂ।
ਮੈਨੂੰ ਨਹੀਂ ਪਤਾ ਸੀ ਗਿਆ ਹੋਇਆ ਜਸ਼ਮਨ।
ਅੱਛਾ, ਉਹ ਤੈਨੂੰ ਪਤਾ ਨਹੀਂ ਕਿਹਾ, ਫੋਨ ਵੀ ਨਹੀਂ ਕਰਿਆ ਮੰਮਾ ਨੇ। ਕਿਵੇਂ ਰਿਹਾ ਦਿਨ ਤੇਰਾ?
ਬਹੁਤ ਵਧੀਆ ਰਿਹਾ।
ਵਧੀਆ ਰਿਹਾ ਪੂਰਾ ਐਨ ਘੈਂਟ? ਚਲੋ ਵਧੀਆ ਵਧੀਆ। ਚਲੋ ਚਾਹ ਚੂ ਪੀਓ ਫਿਰ ਆਪਣੀ। ਚਲੋ ਜੀ, ਛੇ ਵਜਣ ਲੱਗੇ ਨੇ ਸ਼ਾਮ ਦੇ ਤੇ ਬਲੌਗ ਦੀ ਕਰਦੇ ਹਾਂ ਇੱਥੇ ਹੀ ਸਮਾਪਤੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ, ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਅੱਗੇ ਤੋਂ ਅਸੀਂ ਵਧੀਆ ਵਧੀਆ ਵੀਡੀਓ ਬਣਾ ਸਕਦੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।